ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੌੜੀ। ਸੇਵ ਕੀਤੀ ਸੰਤੋਖਾਈ, ਜਿਨੀ ਸਚੋ ਸਚ ਧਿਆਇਆ, ਓਨੀ ਮੰਦੇ ਪਿਆਰ ਨ ਰਖਿਓ, ਕਰ ਸੁਕ੍ਰਿਤ ਧਰਮ ਕਮਾਇਆ। ਓਨੀ ਦੁਨੀਆ ਤੋੜੀ ਬੰਦਨਾ, ਅੰਨ ਪਾਣੀ ਥੋੜਾ ਖਾਇਆ। ਤੂੰ ਬਖਸ਼ੀਸੀ ਅਗਲਾ, ਨਿਤ ਦੇਵੇਂ ਚੜ੍ਹੀ ਸਵਾਇਆ। ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਗੁਰੂ ਸਾਧ ਸੰਗਤ ਜੀਓ, ਇਹ ਪਾਵਨ ਪੌੜੀ ਮਹਾਰਾਜ ਦੀ ਬਾਣੀ ਆਸਾ ਦੀ ਵਾਰ ਵਿੱਚੋਂ ਹੈ, ਜੋ ਕਿ ਸੱਤਵੀਂ ਪੌੜੀ। ਇਸ ਪੌੜੀ ਦੇ ਰਾਹੀਂ ਸਮਰੱਥ ਗੁਰਾਂ ਨੇ ਕਿਰਪਾ ਕੀਤੀ ਵੀ ਜਿਹੜੇ ਪ੍ਰਾਣੀ ਸੇਵਾ ਕਰਦੇ ਨੇ, ਉਹਨਾਂ ਦੀ ਸੇਵਾ ਥਾਂ ਕਦੋਂ ਪੈਂਦੀ ਹੈ ਤੇ ਬਿਰਤੀਆਂ ਤੇ ਸੁਰਤੀਆਂ ਕਰਕੇ ਉਹਨਾਂ ਦਾ ਜਿਹੜਾ ਉੱਚੀ ਸੋਚ ਹੈ ਜੀਵਨ ਦੀ, ਉਹ ਕਿੰਨੀ ਉੱਚੀ ਬਣ ਜਾਂਦੀ ਹੈ। ਬਹੁਤ ਮਾਰ ਜੁਗਤੀ ਦੱਸੀ ਸਤਿਗੁਰੂ ਪਾਤਸ਼ਾਹ ਨੇ ਗੁਰਸਿੱਖ ਪਿਆਰਿਆਂ ਨੂੰ, ਬੈਰਾਗੀ ਜਰਾਗੀ ਜਗਿਆਸੂ ਜੋ ਰਾਮ ਦੀ ਰੱਬ ਦੀ ਭਾਲ ਵਿੱਚ ਨੇ, ਪਰਮਾਤਮਾ ਦੀ ਭਾਲ ਵਿੱਚ ਨੇ, ਗੁਰੂ ਦਾ ਪਿਆਰ ਚਾਹੁੰਦੇ ਨੇ। ਪਰ ਜੁਗਤੀ ਹੈ ਜਾਂ ਵਿਚਾਰ ਕਰੀਏ, ਮਹਾਰਾਜ ਆਪ ਸਹਾਈ ਹੋਣ, ਆਪਣੇ ਅਸੀਸ ਬਖਸ਼ਣ, ਆਪਣੀ ਸੇਵਾ ਆਪ ਲੈਣ ਜੀ। ਸੇਵ ਕੀਤੀ ਸੰਤੋਖਈ, ਜਿਨੀ ਸਚੋ ਸਚ ਧਿਆਇਆ। ਪਹਿਲੀ ਗੱਲ ਗੁਰੂ ਪਿਆਰਿਓ, ਜਿਵੇਂ ਸ਼ਬਦ ਦੇ ਵਿੱਚ ਰਹਾਉ ਵਾਲੀ ਪੰਕਤੀ ਕੇਂਦਰੀ ਭਾਵ ਹੁੰਦੀ ਹੈ, ਮੁੱਖ ਭਾਵ ਹੁੰਦੀ ਹੈ ਉਸ ਸ਼ਬਦ ਦਾ, ਤੇ ਬਾਕੀ ਸਾਰਾ ਸ਼ਬਦ ਉਸ ਭਾਵ ਨੂੰ ਵਿਸਤਾਰ ਨਾਲ ਸਮਝਾਉਂਦਾ ਹੈ। ਤੇ ਮਹਾਰਾਜ ਇੱਥੇ ਮਹਾਰਾਜ ਦੀ ਕਿਰਪਾ ਕਿ ਜੋ ਆਖਰੀ ਬੰਦ ਹੁੰਦਾ ਹੈ ਪੌੜੀ ਦਾ, ਉਹ ਪੌੜੀ ਦਾ ਕੇਂਦਰੀ ਭਾਵ ਹੁੰਦਾ ਹੈ। ਉਹ ਮਹਾਰਾਜ ਜੀ ਦਾ ਇੱਕ ਦਾਤ ਹੈ। ਤੇ ਆਖਰੀ ਪੌੜੀ ਜਿਹੜੀ ਆਖਰੀ ਬੰਦ ਇਸ ਪੌੜੀ ਦਾ, ਵਡਿਆਈ ਵੱਡਾ ਪਾਇਆ, ਵੱਡਾ ਪਾਇਆ। ਵੱਡਾ ਕੀ ਵਿਸ਼ੇਸ਼ਣ ਵਰਤਿਆ ਪਰਮਾਤਮਾ ਲਈ ਕਿ ਅਕਾਲ ਪੁਰਖ ਵਾਹਿਗੁਰੂ ਜਿਹੜਾ ਵੱਡਾ ਹੈ, ਉਹਦੀ ਪ੍ਰਾਪਤੀ ਵਡਿਆਈ ਕਰਕੇ ਹੈ। ਆਪ ਜੀ ਹੈਰਾਨ ਹੋ ਜਾਓਗੇ, ਆਪ ਭਲੀ ਭਾਂਤ ਸਮਝਦੇ ਵੀ ਹੋ ਕਿ ਗੁਰੂ ਨਾਨਕ ਦੇਵ ਮਹਾਰਾਜ ਜਿੱਥੇ ਵੀ ਗਏ ਗੁਰਬਾਣੀ ਗਾਈ, ਜਿੱਥੇ ਵੀ ਜਾ ਕੇ ਡੇਰਾ ਲਾਇਆ ਉੱਥੇ ਵੀ ਕੋਈ ਨਾ ਕੋਈ ਅੰਧ ਵਿਸ਼ਵਾਸ ਸੀ, ਪਾਖੰਡ ਸੀ, ਲੋਕਾਂ ਨੂੰ ਉਸ ਪਖੰਡ ਵਿੱਚੋਂ ਬਾਹਰ ਕੱਢਣ ਵਾਲੀ ਜੁਗਤੀ ਵਰਤੀ।
ਜਾਂਦੇ ਉਹਨੇ ਕੁਛ ਨਹੀਂ ਕਿਹਾ, ਨਾ ਟੋਕਿਆ ਨਾ ਰੋਕਿਆ ਵੀ ਤੁਸੀਂ ਤਾਂ ਕਿਉਂ ਕਰ ਰਹੇ ਹੋ। ਸਗੋਂ ਆਪਣੇ ਪਰਮਾਤਮਾ ਵਾਹਿਗੁਰੂ ਦੇ ਨਾਲ ਜੁੜ ਕੇ ਗੁਰਬਾਣੀ ਦਾ ਗਾਇਨ ਕੀਤਾ। ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਆਖਿਆ ਕਿ ਭਾਈ ਮਰਦਾਨਾ ਜੀ, ਰਬਾਬ ਛੇੜੋ, ਬਾਣੀ ਆਈ। ਉਹੀ ਸਭ ਵਿਚਾਰਦੇ ਜਿਸ ਪ੍ਰਕਰਨ ਦੇ ਲਈ ਸ਼ੋਭਦਾ ਸੀ, ਉਸ ਪ੍ਰਕਰਨ ਨੂੰ ਜੋ ਉੱਥੇ ਚੱਲ ਰਿਹਾ ਹੈ, ਅਗਿਆਨਤਾ ਭਰਮ ਭੁਲੇਖਾ ਦੂਰ ਕਰਨ ਵਾਸਤੇ ਗਾਇਨ ਕਰਕੇ ਵੱਡੇ ਦੀਆਂ ਵਡਿਆਈਆਂ ਪਰਮਾਤਮਾ ਦੀ ਸਿਫਤੋ ਸਲਾਹ ਕਰਕੇ ਆਪਣੇ ਸ਼ਬਦ ਦੇ ਰਾਹੀਂ ਹੀ ਸਾਰਾ ਸੰਦੇਸ਼ ਦਿੰਦੇ ਤੇ ਬਾਹਰ ਵੀ ਜਾ ਕੇ ਵਿਚਾਰ ਵਿਮਰਸ਼ ਕਰਦੇ, ਵਿਚਾਰ ਗੋਸ਼ਟੀ ਕਰਦੇ ਤੇ ਲੋਕੀ ਸਮਝ ਜਾਂਦੇ ਕਿ ਰੱਬ ਦੀ ਵਡਿਆਈ ਵੀ ਜਿੰਨੀ ਮਹਾਨਤਾ ਹੈ। ਮਹਾਰਾਜ ਕਹਿੰਦੇ ਨੇ, ਤੂੰ ਸੱਚਾ ਸਾਹਿਬ ਸਿਫਤ ਸਵਾਲਿਓ, ਜਨ ਕੀਤੀ ਸੋ ਪਾਰ ਪਿਆ। ਹੇ ਰੱਬ ਜੀ, ਤੂੰ ਸਿਫਤੀ ਦਾ ਮਾਲਕ ਹੈ, ਤੈਨੂੰ ਤੇਰੀ ਸਿਫਤੀ ਪਿਆਰੀ ਹੈ, ਨਾਮ ਪਿਆਰਾ ਹੈ, ਜੋ ਤੇਰੇ ਗੁਣਗਾਨ ਕਰਦੇ ਨੇ ਉਹ ਭਾਗਾਂ ਵਾਲੇ ਨੇ, ਉਹ ਬਹੁਤ ਬੜੇ ਸ਼ਹਿਨਸ਼ਾਹ ਬਣ ਜਾਂਦੇ, ਉਹ ਤੈਨੂੰ ਪਾ ਲੈਂਦੇ ਨੇ। ਭਾਈ ਮਹਾਰਾਜ ਕਹਿੰਦੇ ਨੇ ਇਸ ਪੌੜੀ ਦੇ ਵਿੱਚ ਤੱਤ ਕੀ ਹੈ ਕਿ ਅਕਾਲ ਪੁਰਖ ਵਾਹਿਗੁਰੂ ਜੋ ਬੇਅੰਤ ਬਹੁਤ ਵੱਡਾ ਹੈ, ਉਹਦੀ ਪ੍ਰਾਪਤੀ ਗੁਰੂ ਚਰਨਾਂ ਨਾਲ ਜੁੜ ਕੇ ਵਡਿਆਈਆਂ ਕਰਕੇ ਹੈ। ਜਿਉਂ-ਜਿਉਂ ਗੁਣਾਂ ਦਾ ਗਾਇਨ ਹਿਰਦੇ ਵਸਾਵਾਂਗੇ, ਬਾਣੀ ਨੂੰ ਉਚਰਾਂਗੇ, ਸੁਣਾਂਗੇ, ਸ਼ਬਦ ਮਨ ਟਿਕੇਗਾ, ਉਹੀ ਗੁਣ ਬਾਣੀ ਵਾਲੇ ਸਾਡੇ ਮਨ ਵਿੱਚ ਟਿਕ ਜਾਣਗੇ। ਹਿਰਦੇ ਵਿੱਚ ਪਰਮਾਤਮਾ ਦੇ ਦੈਵੀ ਗੁਣਾਂ ਦਾ ਵਾਸਾ ਹੋ ਜਾਏਗਾ, ਸਾਡਾ ਮਨ ਵੀ ਉਦਾਰ ਹੋ ਜਾਏ, ਵੱਡਾ ਬਣ ਜਾਏਗਾ, ਪੂਰਾ ਪ੍ਰਵੇਸ਼ ਬਣ ਜਾਏਗਾ ਸੱਚਾ ਸੁੱਚਾ ਪਾਣੀ। ਉਹਦੇ ਵਾਸਤੇ ਭਾਈ ਦੁਬਾਰਾ ਜੇ ਪਾਣੀ ਮਿਲਾਉਣਾ ਹੋਵੇ, ਇਕਸਾਰਤਾ ਰਹੇ ਤਾਂ ਸੁੱਚਾ ਪਾਣੀ ਚਾਹੀਦਾ, ਗੰਦਗੀ ਵਾਲਾ ਪਾਣੀ ਨਹੀਂ ਪਾ ਸਕਦੇ ਉੱਥੇ, ਕੀ ਸੁੱਚਾ ਪਾਣੀ। ਇਸ ਤਰ੍ਹਾਂ ਭਾਈ ਗੁਰੂ ਦੀ ਵਿਚਾਰ, ਪਰਮਾਤਮਾ ਬੇਅੰਤ ਵੱਡਾ ਹੈ ਤੇ ਜੀਵਾਤਮਾ ਉਸ ਵੱਡੇ ਦੀ ਵਡਿਆਈਆਂ ਕਰ ਕਰਕੇ ਵੱਡੇ ਗੁਣ ਪਾ ਲੈਂਦਾ ਹੈ। ਉਹ ਜੀਵਾਤਮਾ ਤੇ ਪਰਮਾਤਮਾ ਇੱਕ ਰੂਪ ਹੋ ਜਾਂਦੇ, ਜੋਤੀ ਜੋਤ ਰਲੀ ਸੰਪੂਰਨ ਥੀਐ ਰਾਮ। ਇਹ ਅਵਸਥਾ ਬਣਾਉਣ ਵਾਸਤੇ ਕਿੰਨੀ ਘਾਲ ਕਮਾਈ ਕਰਨੀ ਪੈਂਦੀ ਉਹਨਾਂ ਸੰਤੋਖੀਆਂ ਨੂੰ, ਧਰਮੀਆਂ ਜੋ ਰੱਬ ਦੇ ਪਿਆਰੇ ਹੋਏ ਨੇ। ਸੇਵ ਕੀਤੀ ਸੰਤੋਖਈ, ਭਾਈ ਰੱਬ ਦੀ ਸੇਵਾ ਸੰਤੋਖੀਆਂ ਨੇ ਕੀਤੀ, ਸਬਰ ਵਾਲਿਆਂ ਨੇ, ਤਮਸ ਵਾਲਿਆਂ ਨੇ ਨਹੀਂ। ਸਹਿਸ ਕਟੇ ਲਖ ਕੁੜ ਧਾਵੈ, ਤ੍ਰਿਪਤ ਨ ਆਵੇ ਮਾਇਆ ਪਾਛੇ ਪਾਵੇ। ਧਰਮ ਦੇ ਅੱਗੇ ਭਾਈ ਮਾਇਆ ਨਹੀਂ, ਧਰਮ ਅੱਗੇ ਧਨ ਨਹੀਂ। ਧਰਮ ਨੂੰ ਪਾਉਣ ਵਾਸਤੇ ਧਨ ਦੀ ਕੀਮਤ ਨਹੀਂ ਚਾਹੀਦੀ, ਭਾਵਨਾ ਚਾਹੀਦੀ ਹੈ, ਸਰਧਾ ਚਾਹੀਦੀ ਹੈ। ਭਾਵ ਜਿਉਂ-ਜਿਉਂ ਸੰਤੋਖੀ ਪੁਰਸ਼, ਸਬਰ ਵਾਲਾ ਪੁਰਸ਼ ਹੀ ਗੁਰੂ ਪਿਆਰਿਓ ਸਿੱਧੀ ਪਾ ਸਕਦਾ। ਨਾਮ ਰਸੇ ਗੁਰੂ ਪਿਆਰਿਓ ਸੰਤੋਖ ਪਾ। ਸੰਤੋਖ ਦਾ ਪਾਉਣ ਦਾ ਤਰੀਕਾ ਗੁਰਬਾਣੀ ਲਿਖਿਆ ਕਿ ਵੀ ਜੋ ਰੱਬ ਨੇ ਬਖਸ਼ਿਆ ਸ਼ੁਕਰਾਨਾ ਕਰਨਾ, ਅਗਾਂਹ ਵਧਣ ਲਈ ਆਪਣੀ ਸੁਕ੍ਰਿਤ ਕਰਨੀ।
ਬਿਲਕੁਲ ਨਹੀਂ ਆਲਸੀ ਬਣਨਾ, ਰੱਬ ਦੇ ਪਿਆਰ ਵਿੱਚ ਜੁੜੇ ਵੀ ਰਹਿਣਾ ਹੈ, ਧਰਮ ਦੀ ਉਦਮ ਕਰਨਾ ਹੈ। ਮਹਾਰਾਜ ਨੇ ਸਾਫ਼ ਕਿਹਾ, ਨਾਮ ਜਪੋ ਤੇ ਕਿਰਤ ਕਰੋ, ਵੰਡ ਛਕੋ। ਪਹਿਲਾ ਉਪਦੇਸ਼ ਗੁਰਾਂ ਦੇ ਨਾਮ ਜਪਣਾ, ਦੂਜਾ ਕਿਰਤ ਕਰਨੀ। ਕਿਰਤੀ ਇਨਸਾਨ ਨੂੰ ਫਰਜ਼ ਹੈ, ਭਾਵੇਂ ਜ਼ਿਮੀਂਦਾਰ ਹੈ, ਵਿਵਸਾਈ ਹੈ, ਨੌਕਰੀ ਚਾਕਰੀ ਜਾਂ ਮਜ਼ਦੂਰ, ਜੋ ਵੀ ਗ੍ਰਹਿਣੀ ਹੈ, ਜੋ ਵੀ ਹੈ, ਭਾਵ ਜਿੱਥੇ ਵੀ ਹੋ ਕੋਈ ਨਾ ਕੋਈ ਕਿਰਤ ਕਰੋ ਧਰਮ ਦੀ, ਧਰਮ ਨੂੰ ਆਪਣੇ ਸਾਖੀ ਬਣਨ ਦੇ ਲਈ ਸੱਚ ਦਾ ਮਾਰਗ ਅਪਣਾਓ। ਵੀ ਉਹ ਸੰਤੋਖੀ ਪੁਰਸ਼ ਫਿਰ ਡੋਲਦੇ ਨਹੀਂ, ਬਹੁਤ ਸੰਤੋਖ ਹੁੰਦਾ ਉਹਨਾਂ ਦੇ ਪੱਲੇ ਜੋ ਹੁੰਦਾ ਨਾ, ਉਹ ਦੂਸਰੇ ਨੂੰ ਗੁਰੂ ਪਿਆਰੇ ਵੰਡ ਕੇ ਛਕਾਉਂਦੇ ਨੇ। ਬਿਲਕੁਲ ਮਹਾਰਾਜ ਕਹਿੰਦੇ ਹੈ ਵੀ ਗੁਰਸਿੱਖ ਨੇ, ਇਹਨਾਂ ਕੋਲ ਨੇਕ ਕਮਾਈਆਂ ਨੇ, ਭਾਈ ਲਾਲੋ ਜੀ ਵਰਗੇ, ਜੋ ਰੱਬ ਨੇ ਬਖਸ਼ਿਆ ਸ਼ੁਕਰਾਨਾ ਤੇ ਵਾਪਸ ਦੇ ਦੇ ਕੇ ਵੰਡ ਵੰਡ ਕੇ ਆਪਣੇ ਆਪ ਤਨਾ ਆਪਣੇ ਆਪ ਬਹੁਤ ਧੰਨਵਾਨ ਸਮਝਦੇ ਨੇ ਕਿ ਮਹਾਰਾਜ ਦੀ ਕਿਰਪਾ ਹੈ। ਸੇਵ ਕਿਥੀ ਸੰਤੋਖੀ ਸੱਚੋ ਸੱਚ ਤੇ ਸੰਤੋਖੀ ਕੌਣ ਬਣੇਗਾ ਭਾਈ? ਜਿਸ ਨੂੰ ਸੱਚੇ ਸੱਚ ਸੱਚੇ ਲੱਗੀ ਔਂਕੜ ਇੱਕ ਵਚਨ ਸੱਚ ਹੈ, ਪਰਮਾਤਮਾ ਰੂਪੀ ਸੱਚ। ਜਿਨ੍ਹਾਂ ਸੰਤੋਖੀ ਪੁਰਸ਼ਾਂ ਨੇ ਇੱਕ ਪਰਮਾਤਮਾ ਨੂੰ ਧਿਆਇਆ। ਅੰਦਰ ਭਾਵਨਾ ਕਰਕੇ ਸੱਚ ਕਰਕੇ ਬਾਣੀ ਪੜ੍ਹਨੀ ਚਾਹੀਦੀ ਹੈ। ਉਹਦੇ ਨਾਲ ਸੱਚ ਪੈਦਾ ਹੋਏਗਾ, ਤੁਹਾਡੇ ਅੰਦਰ ਉਜਾਗਰ ਹੋਏਗਾ, ਵਿਕਾਰਾਂ ਵਾਲੀ ਮੈਲ ਦੂਰ ਹੋਏਗੀ, ਸੱਚ ਸਾਹਮਣੇ ਆ ਜਾਏਗਾ। ਉਹ ਨਹੀਂ ਮੰਦੇ ਪੈਰ ਨਾ ਰੱਖਿਓ, ਵਿਕਾਰਾਂ ਵਾਲੇ ਪਾਸੇ ਪੈਰ ਰੱਖਦੇ ਕਰਨ ਦੀ ਗੱਲ ਦੂਰ ਦੀ ਹੈ। ਉਹ ਭਾਈ ਭੈੜੇ ਕਰਮਾਂ ਵਾਲੇ ਉਹਨਾਂ ਦੇ ਪੈਰ ਜਾਂਦੇ ਨਹੀਂ। ਹਮੇਸ਼ਾ ਕਦਮ ਕਦਮ ਤੇ ਸੋਚ ਕੇ ਬਹੁਤ ਵਿਚਾਰ ਕੇ ਕੰਮ ਕਰਨੇ, ਗੁਰੂ ਆਸਿਆ ਅਨੁਸਾਰ ਕੰਮ ਠੀਕ ਹੈ ਕਿਆ ਮੇਰਾ ਗੁਰੂ ਉਸ ਗੱਲ ਦੀ ਹਾਮੀ ਭਰਦਾ ਹੈ। ਆਪਣੇ ਗੁਰੂ ਨੂੰ ਤੇ ਆਪਣੇ ਮਨ ਨੂੰ ਸਵਾਲ ਕਰਕੇ ਫਿਰ ਸਮਝਾਉਣਾ ਕਿ ਮਨ ਚੰਗੇ ਪਾਸੇ ਪਾਈ ਜੁਟਦਾ ਰਹਿੰਦਾ ਹੈ। ਕਰ ਸੁਕ੍ਰਿਤ ਚੰਗੀ ਕ੍ਰਿਤੀ, ਬਿਲਕੁਲ ਕੋਈ ਵੈਰ ਵਿਰੋਧ ਨਹੀਂ, ਧੋਖਾ ਧੜੀ ਨਹੀਂ, ਕੋਈ ਬੇਈਮਾਨੀ ਨਹੀਂ, ਧਰਮ ਕਮਾਇਆ। ਸੱਚੀ ਕਰਨੀ ਵਾਲਾ ਹੁੰਦਾ ਇਨਸਾਨ ਜੋ ਧਰਮੀ ਹੈ। ਲਿਬਾਸ ਪਾ ਕੇ ਆਪਾਂ ਸਾਰੇ ਧਰਮੀ ਬਣ ਜਾਂਦੇ ਹਾਂ ਕਈ ਵਾਰੀ ਗੁਰੂ ਪਿਆਰਿਓ, ਪਰ ਅੰਦਰੋਂ ਕੁਝ ਹੋਰ ਹੁੰਦਾ, ਬਾਹਰੋਂ ਕੁਝ ਹੋਰ ਹੁੰਦਾ ਹੈ। ਮਹਾਰਾਜ ਕਹਿੰਦੇ ਨੇ ਕਿ ਐਸੇ ਪ੍ਰਾਣੀ ਭਾਈ ਰੱਬ ਦੀ ਖੁਸ਼ੀ ਨਹੀਂ ਪਾ ਸਕਦੇ। ਕੋਈ ਗਾਵੇ ਰਾਗੀ ਨਾਦੀ ਵਿਧੀ ਪਉ ਪਾਂਚ ਕਰ ਨਹੀਂ ਹਰ ਹਰ ਪੀਜੇ ਰਾਮ ਰਾਜੇ। ਜਿਨਾ ਅੰਤਰ ਕਪਟ ਵਿਕਾਰ ਹੈ, ਤਿਨਾ ਰੋਏ ਕਿਆ ਕੀਜੇ। ਹਰ ਕਰਤਾ ਸਭ ਕਿਛ ਕਾਢ ਜਾਣਦਾ, ਸਿਰ ਹੱਥ ਕੜ ਰੋਗ ਦੀਜੈ। ਜੇ ਨਾਨਕ ਗੁਰਮੁਖ ਹਿਰਦਾ ਸੁਧ ਹੈ, ਜਿਨ੍ਹਾਂ ਹਿਰਦਾ ਸ਼ੁੱਧ ਹੈ, ਹਰ ਭਗਤ ਲੀਜੇ, ਉਹਨਾਂ ਨੂੰ ਭਾਈ ਰੱਬ ਦੀ ਭਗਤੀ ਪਿਆਰ ਮਿਲਦਾ। ਧਰਮੀ ਪੁਰਸ਼ ਦੀ ਪਛਾਣ ਹੈ ਜਿਹੜੇ ਆਪਣੇ ਆਪ ਨੂੰ ਭਾਈ ਆਪਾਂ ਧਰਮੀ ਕਹਾਉਂਦੇ ਹਾਂ। ਸੈਲਫ ਐਵੋਲੂਸ਼ਨ ਕਰੀਏ, ਆਪਣਾ ਮੁੱਲਾਂਕਣ ਕਰੀਏ, ਆਤਮਿਕ ਚਿੰਤਨ ਕਰੀਏ, ਮੈਂ ਸੰਤੋਖੀ ਹਾਂ।
ਮੈਂ ਰੋਜ਼ ਬਾਣੀ ਪੜ੍ਹਦਾ ਹਾਂ, ਕਥਾ ਕਰਦਾ, ਸੁਣਦਾ, ਕਿ ਮੈਂ ਸੰਤੋਖ ਆਇਆ? ਕਿਆ ਮੇਰੀ ਕਰਨੀ ਸੱਚੀ ਹੈ? ਕਿਆ ਮੈਂ ਧਰਮੀ ਪੁਰਸ਼ ਹਾਂ? ਮੈਂ ਇਹ ਹੱਕ ਤਾਂ ਨਹੀਂ ਮਾਰਦਾ, ਕਿਸੇ ਦਾ ਮਜ਼ਦੂਰ ਦੀ ਮਜ਼ਦੂਰੀ ਤਾਂ ਨਹੀਂ ਮਾਰੀ, ਧੋਖਾ ਤਾਂ ਨਹੀਂ ਕੀਤਾ ਮੈਂ? ਇਹ ਗੱਲਾਂ ਆਪਣੇ ਅੰਦਰ ਨੂੰ ਪੁੱਛੀਏ ਨਾ ਬਾਣੀ ਪੜ੍ਹਨ ਤੋਂ ਬਾਅਦ, ਫਿਰ ਤੁਹਾਡੇ ਤੇ ਅੰਦਰ ਕੀ ਬਣਦੇ ਬਦਲਾਵ ਆਏਗਾ, ਕੰਪੈਰੀਜ਼ਨ ਹੋ ਜਾਏ, ਗੁਰੂ ਕੀ ਕਹਿ ਰਿਹਾ ਤੇ ਮੈਂ ਕੀ ਕਹਿ ਰਿਹਾ। ਤੁਹਾਡਾ ਮਨ ਬਦਲੇਗਾ, ਸੱਚ ਨਾਲ ਜੁੜੇਗਾ, ਐਸਾ ਜੁੜੇਗਾ ਫਿਰ ਮਿਲਿਆ ਹੋਇਆ ਨਾ ਵਿਛੜੈ ਜੇ ਮੇਲਾ ਹੋਏ, ਕਿਉਂਕਿ ਮਨ ਦੇ ਵਿਰਾਗ ਕਰਕੇ ਆਪ ਗੁਰੂ ਵਾਲੇ ਬਣੇ ਹੋ, ਕਿਸੇ ਦੇ ਕਹਿਣ ਕਹਾਣ ਤੇ ਨਹੀਂ। ਮਨ ਨੂੰ ਤੁਹਾਨੂੰ ਪਤਾ ਲੱਗ ਗਿਆ ਕਿ ਮੇਰਾ ਗੁਰੂ ਕਿੰਨਾ ਸਮਰੱਥ ਵੱਡਾ ਹੈ ਤੇ ਗੁਰੂ ਮੈਨੂੰ ਇਹ ਗੱਲ ਕਹਿ ਰਿਹਾ ਹੈ, ਮੈਂ ਗੁਰੂ ਵਾਲੀ ਗੱਲ ਨੂੰ ਮੰਨਣਾ। ਫਿਰ ਇਨਸਾਨ ਬਦਲਦਾ ਹੈ। ਉਹ ਦੁਨੀਆ ਤੋੜੇ ਬੰਧਨਾ, ਮਤਲਬ ਆਪ ਸੱਚ ਨਾਲ ਜੁੜੋਗੇ, ਕੋਈ ਬੇਈਮਾਨੀ ਨਹੀਂ ਕਰੋਗੇ, ਸੱਚੀ ਕਰਨੀ ਬਣ ਜਾਏਗੀ, ਸਹਿਜ ਸੁਭਾਅ ਤੁਹਾਡਾ ਫਿਰ ਸੰਸਾਰਕ ਲੋਕਾਂ ਨਾਲ ਰਿਸ਼ਤਾ ਟੁੱਟਣਾ ਸ਼ੁਰੂ ਹੋ ਜਾਏਗਾ, ਬਣੇਗੀ ਨਹੀਂ। ਜਿਹੜਾ ਭਾਈ ਕੂੜ ਨਾਲ ਭਰਿਆ ਹੈ, ਜਿਹੜਾ ਜੀਵਨ ਝੂਠ ਤੇ ਟਿਕਿਆ, ਉਹਨਾਂ ਤੁਹਾਡੇ ਕਿੱਥੇ ਬਣੇਗੀ? ਜਾਂ ਪਿੱਛੇ ਹਟ ਜਾਓਗੇ। ਉਹ ਨਾਲ ਤੁਹਾਡੇ ਸਾਰੇ ਬੰਧਨ ਆਪਣੇ ਆਪ ਪਿੱਛੇ ਹਟ ਜਾਣਗੇ। ਤੁਸੀਂ ਸੱਚ ਕਮਾ ਰਹੇ ਹੋ, ਉਹ ਝੂਠ ਕਮਾ ਰਹੇ ਆ। ਵੀ ਦੁਨਿਆਵੀ ਲੋਕਾਂ ਦਾ ਜਿਹੜਾ ਆਮ ਤੌਰ ਤੇ ਚਲਣ ਹੈ, ਉਹ ਗੁਰੂ ਪਿਆਰੇ ਮਾਇਆ ਕਮਾਉਣਾ ਕਿਵੇਂ ਨਾ ਕਿਵੇਂ, ਭਾਵੇਂ ਜਿਵੇਂ ਮਰਜ਼ੀ ਭੈੜਾ ਕਰਮ ਕਰੇ, ਸਾਡੀ ਮਾਇਆ ਬਣ ਜੇ। ਜੋ ਪਦਾਰਥ ਪੈਦਾ ਕਿੰਨਾ ਮਿਲਾਵਟੀ ਜ਼ਹਿਰੀ ਹੈ, ਕੋਈ ਗੱਲ ਨਹੀਂ, ਬਸ ਪੈਸਾ ਬਣਨਾ ਚਾਹੀਦਾ। ਅਗਲੇ ਦਾ ਭਲਾ ਹੋਵੇ ਨਾ ਹੋਵੇ, ਮੈਂ ਆਪਣਾ ਪੈਸਾ ਕਮਾਵਾਂ, ਆਪਣਾ ਕੰਮ ਕਰਾਂ। ਮਾਲਕ ਨਹੀਂ ਭਾਈ, ਇਸ ਕਰਕੇ ਸੱਚੇ ਗੁਰਸਿੱਖਾਂ ਦਾ, ਧਰਮੀ ਪੁਰਸ਼ਾਂ ਦਾ ਗੁਰੂ ਪਿਆਰਿਓ ਸੰਸਾਰ ਨਾਲ ਜੋੜ ਰਹਿੰਦਾ ਨਹੀਂ, ਆਪਣੇ ਆਪ ਉਹ ਪਿੱਛੇ ਹਟ ਜਾਂਦੇ ਨੇ, ਕਿਉਂਕਿ ਸੰਸਾਰ ਦੀ ਸੋਚ ਕੁਝ ਹੋਰ ਹੈ, ਮਿਲਾਵਟ ਵਾਲੀ ਹੈ, ਧੋਖੇ ਧੜੀ ਵਾਲੀ ਹੈ। ਗੁਰਸਿੱਖ ਪਿਆਰਿਆਂ ਦੀ ਸੋਚ ਸੱਚ ਵਾਲੀ ਹੈ ਜੀ। ਅੰਨ ਪਾਣੀ ਥੋੜ੍ਹਾ ਖਾਇਆ ਤੇ ਅੱਠ ਸਹਿ ਸੁਭਾਏ, ਜਿਹੜਾ ਪ੍ਰਾਣੀ ਭਜਨ ਬੰਦਗੀ ਕਰੇਗਾ ਘੱਟ ਖਾਏਗਾ, ਘੱਟ ਸੋਏਗਾ। ਬਹੁਤ ਇਹ ਗੱਲਾਂ ਜੁਗਤੀਆਂ ਨੇ। ਭਾਵ ਉਹ ਪੇਟ ਪਿੱਛੇ ਨਹੀਂ ਦੌੜਦਾ ਸਵਾਦ ਪਿੱਛੇ, ਬਸ ਪੇਟ ਭਰਦਾ ਹੈ, ਜੀਵਨ ਚੱਲਦਾ ਰਹੇ, ਵੀ ਸਰੀਰ ਚੱਲਦਾ ਰਹੇ, ਲੋੜ ਅਨੁਸਾਰ ਪ੍ਰਸਾਦਾ ਛਕਦਾ ਹੈ, ਸਵਾਦ ਕਰਕੇ ਨਹੀਂ। ਭਾਵ ਇਹ ਵੀ ਨਹੀਂ ਕਿ ਕੋਈ ਭੈੜਾ ਖਾਂਦਾ ਹੈ, ਬਿਲਕੁਲ ਹੀ ਕਹਿਣ ਦਾ ਭਾਵ ਬਿਲਕੁਲ ਪ੍ਰੇਮ ਨਾਲ ਸ਼ੁਕਰਾਨਾ ਕਰਕੇ ਜੋ ਦਾਤਾਂ ਬਖਸ਼ੀਆਂ ਮਹਾਰਾਜ ਜੀ ਨੇ, ਬਹੁਤ ਸੰਤੋਖ ਵਿੱਚ ਵਰਤਦਾ ਹੈ। ਤਉ ਬਖਸ਼ੀਸੀ ਅਗਲਾ, ਬਖਸ਼ੀਸੀ ਹੇ ਪਰਮਾਤਮਾ ਅਗਲਾ ਬਹੁਤ ਜ਼ਿਆਦਾ, ਫਿਰ ਰੱਬ ਦੀਆਂ ਦਾਤਾਂ ਅਸੀਸਾਂ ਉਹਨਾਂ ਗੁਰਸਿੱਖ ਨੂੰ ਬਹੁਤ ਮਿਲਦੀਆਂ ਨੇ, ਵੱਧ ਤੋਂ ਵੱਧ ਪਰਮਾਤਮਾ ਦੀ ਕਿਰਪਾ ਹੁੰਦੀ ਜਾਂਦੀ ਹੈ। ਸੰਤੋਖੀ ਪੁਰਸ਼ ਤੇ, ਧਰਮੀ ਪੁਰਸ਼ ਤੇ ਚੜ੍ਹੇ ਸਵਾਇਆ ਬਹੁਤ ਜ਼ਿਆਦਾ, ਭਾਵ ਸਵਾਇਆ ਬਹੁਤ ਜ਼ਿਆਦਾ। ਜੋ ਜੋ ਦਾਤਾਂ ਰੱਬ ਦਿੰਦਾ ਐਸੇ ਫਿਰ ਪ੍ਰਾਣੀਆਂ ਦੇ ਹਿਰਦੇ ਵਿੱਚ ਰੱਬ ਟਿਕ ਗਿਆ ਨਾ, ਉਹਦੇ ਜਿਹੜੇ ਸਾਰੇ ਕਰਨੀ ਸੱਚ ਵਾਲੇ ਬਣ ਜਾਂਦੀ ਹੈ, ਜੀਭਾ ਤੇ ਵਾਸਾ ਬਣ ਜਾਂਦਾ ਰੱਬ ਦਾ, ਹੱਥਾਂ ਵਿੱਚ ਵੀ ਗੁਰੂ ਪਿਆਰੋ ਆ ਜਾਂਦੀ ਹੈ ਅਸੀਸ। ਪੁਰਾਣੇ ਜ਼ਮਾਨੇ ਨਾ ਜਿਹੜੇ ਪੰਥ ਦੀ ਮਾਤਾਵਾਂ ਭੈਣਾਂ ਜਾਂ ਬਜ਼ੁਰਗ ਅਸੀਸ ਬਖਸ਼ਦੇ ਬੱਚਿਆਂ ਨੂੰ ਸਿਰ 'ਤੇ ਹੱਥ ਰੱਖਦੇ ਸੀ। ਪਤਾ ਕੀ, ਜਿਹੜਾ ਨਾਮ ਰਚਿਆ ਨਾ ਉਹਦਾ ਸਿਰ 'ਤੇ ਹੱਥ ਰੱਖਣਾ ਕਿਸੇ ਜੀਅ 'ਤੇ ਬਹੁਤ ਬੜੀ ਕਿਰਪਾ ਹੁੰਦੀ। ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੇ। ਅੰਮ੍ਰਿਤ ਵਰਸਦਾ ਉਹਨਾਂ ਅੱਖਾਂ ਵਿੱਚੋਂ ਭਾਈ, ਜਿਹਨਾਂ ਜੋਤ ਮਿਲ ਜਾਣ ਨਾ, ਦਰਸ਼ਨ ਵੀ ਹੋ ਜਾਣ ਸੰਤਾਂ ਮਹਾਂਪੁਰਸ਼ ਦੇ ਅਸਲੀ ਪਿਆਰ ਵਾਲੇ ਭਿੱਜੀਆਂ ਰੂਹਾਂ, ਤੁਹਾਡੇ ਵਿਕਾਰ ਦੂਰ ਹੋ ਜਾਣਗੇ, ਤੁਹਾਡੇ ਕਰਮ ਬਦਲ ਜਾਣਗੇ। ਇਹ ਮਹਾਰਾਜ ਕਹਿ ਰਹੇ ਨੇ, ਐਸੀ ਕਿਰਪਾ ਕਿਹਨਾਂ ਉੱਤੇ? ਜਿਨ੍ਹਾਂ ਨੇ ਭਾਈ ਵਡਿਆਈ ਵੱਡਾ ਪਾਇਆ, ਰੱਬ ਦੀ ਵਡਿਆਈਆਂ ਕਰ ਕਰਕੇ ਅਕਾਲ ਪੁਰਖ ਨੂੰ ਪਾਇਆ। ਇਹ ਪੌੜੀ ਬਹੁਤ ਹੀ ਧਰਮੀ ਪੁਰਸ਼ਾਂ ਲਈ ਜੀਵਨ ਸ਼ੈਲੀ ਦਰਸਾਉਂਦੀ ਹੈ। ਘੱਟ ਸੌਣਾ, ਘੱਟ ਖਾਣਾ ਤੇ ਭਾਈ ਸੱਚ ਨੂੰ ਕਮਾਉਣਾ, ਸਬਰ ਸੰਤੋਖ ਵਿੱਚ ਰਹਿਣਾ ਤੇ ਪਰਮਾਤਮਾ ਵੱਲੋਂ ਅਸੀਸਾਂ ਦੀਆਂ ਝੋਲੀਆਂ ਭਰ ਜਾਣੀਆਂ। ਆਪ ਤਰਦੇ ਨੇ, ਹੋਰਨਾਂ ਨੂੰ ਤਾਰਦੇ ਨੇ। ਮਹਾਰਾਜ ਤੁਹਾਡੇ ਹਿਰਦੇ, ਆਪਣੇ ਸਭਨਾਂ ਹਿਰਦੇ ਮਹਾਰਾਜ ਬਾਣੀ ਨੂੰ ਵਸਾਏ, ਆਪਾਂ ਨੂੰ ਵੀ ਮਹਾਰਾਜ ਸਬਰ ਸੰਤੋਖ ਬਖਸ਼ੇ, ਅਸੀਸ ਬਖਸ਼ੇ। ਭਾਈ ਜ਼ਰੂਰ ਗੁਰੂ ਵਾਲੇ ਬਣੋ, ਪੰਜਾਂ ਪਿਆਰਿਆਂ ਕੋਲੋਂ ਅੰਮ੍ਰਿਤ ਪਾਨ ਕਰੋ, ਖੰਡੇ ਪਾਹੁਲ ਛਕੋ, ਸਿੰਘ ਸਿੰਘਣੀਆਂ ਸਜੋ, ਸੱਚੇ ਇਨਸਾਨ ਗੁਰਸਿੱਖ ਬਣੋ। ਤੁਹਾਡੀ ਕਰਨੀ ਨਿਰਮਲ ਹੋ ਜੇ ਤੇ ਭਾਈ ਦੁਨੀਆ ਕਹੇ ਵਾਹ ਵਾਹ ਗੁਰੂ ਦਾ ਸਿੱਖ ਹੈ, ਤੇ ਗੁਰੂ ਦੀ ਵਡਿਆਈ ਹੋਏਗੀ ਤੇ ਤੁਹਾਡੀ ਸੋਭਾ ਆਪਣੇ ਆਪ ਹੋਣੀ। ਗੁਰੂ ਸੋਚਦਾ ਹੈ, ਗੁਰੂ ਜਾਣਦਾ ਕਿ ਇਹਦੀ ਕਰਨੀ ਨਾਲ ਮੇਰੀ ਵਾਹ ਵਾਹ ਹੋ ਰਹੀ ਹੈ, ਇਹ ਮੇਰਾ ਪਿਆਰਾ ਹੈ। ਫਿਰ ਹੋਰ ਮਾਲਕ ਨੂੰ ਦੇ ਕੇ ਨਿਵਾਜ਼ਦੇ ਨੇ, ਹੋਰ ਦਾਤਾਂ ਬਖਸ਼ਦੇ ਨੇ। ਸੱਚੇ ਪਾਤਸ਼ਾਹ ਜੀ ਭਲਾ ਕਰੀਂ, ਸਭ ਦਾ ਭਲਾ ਕਰੀਂ, ਦਾਸਾਂ ਉੱਤੇ ਵੀ ਕਿਰਪਾ ਸੁਮੱਤ ਬਖਸ਼ੀਂ, ਅਹੰਕਾਰ ਤੋਂ ਬਚਾ ਕੇ ਨਿਰਮਾਣਤਾ ਵਿੱਚ ਰੱਖ ਕੇ ਆਪਣੀ ਸੇਵਾ ਲੈ ਲਈ ਮਹਾਰਾਜ ਜੀ। ਅਣਜਾਣ ਬੱਚਿਆਂ ਭਾਈ ਆਪ ਬਾਬਾ ਜੀ ਸੀ ਕਿਰਪਾ ਕਰੋ ਗੁਰੂ ਨਾਨਕ ਦੇਵ ਜੀ। ਦਾਸਾਂ ਵੱਲੋਂ ਭਾਈ ਸ਼ਾਮ ਨੂੰ ਸਵਾ ਸੱਤ ਤੋਂ ਲੈ ਕੇ ਅੱਠ ਵਜੇ ਤੱਕ ਤਕਰੀਬਨ ਚਾਲੀ ਪੈਂਤੀ ਕੁ ਮਿੰਟ ਨਾਮ ਸਿਮਰਨ ਦੀ ਲਾਈਵ ਚੱਲਦੀ ਹੈ। ਆਪ ਜ਼ਰੂਰ ਕਿਰਪਾ ਕਰਕੇ ਸੁਣਿਆ ਕਰੋ। ਤੇ ਸਵੇਰ ਵੇਲੇ ਭਾਈ ਅੱਧਾ ਪੌਣਾ ਘੰਟਾ ਸਾਢੇ ਸੱਤ ਤੋਂ ਅੱਠ ਵਜੇ ਤੱਕ ਵਿਚਾਰ ਹੁੰਦੀ ਹੈ ਸ਼ਬਦ ਦੀ, ਜ਼ਰੂਰ ਹਾਜ਼ਰੀਆਂ ਭਰੋ, ਆਨੰਦ ਮਾਣੋ, ਖੁਸ਼ੀਆਂ ਮਾਣੋ। ਮਹਾਰਾਜ ਕਿਰਪਾ ਕਰਨ, ਆਪ ਸਹਾਈ ਹੋਣ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।